ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ ਉੱਨੀ ਅੱਠ ਵੀਹ ਸੌ ਚੌਵੀ ਨੂੰ। ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ, ਤੋਂ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਾਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਤੋ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕੇਸ਼ਵ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਇੰਟੈਲੀਜੈਂਸ, ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਹੈਲਪ ਨਾਲ ਸੀ ਆਈ ਏ ਦੀਆਂ ਟੀਮਸ ਤੇ ਐਸ ਐਚ ਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। ਅਠਾਰਾਂ ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ, ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ 'ਚ ਹੈ, ਪੇਸ਼ ਕਰਕੇ ਰਿਮਾਂਡ ਲੈ ਰਹੇ।
ਕਿੰਨੇ ਬੰਦੇ ਸਰ ਫੜੇ?
ਹਾਂਜੀ, ਇੱਕੋ ਹੀ ਅਕਿਊਜ਼ ਸੀਗਾ ਜੀ।
ਕਿੰਨੇ?
ਸਰ, ਵਾਰਦਾਤ ਨੂੰ ਕਿਸ ਤਰ੍ਹਾਂ ਅੰਜਾਮ ਦਿੱਤਾ ਗਿਆ? ਕਿਹੜਾ ਹਥਿਆਰ ਇਸਤੇਮਾਲ ਕੀਤਾ ਗਿਆ ਸੀ?
ਇਹਨੇ ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ, ਉਹਦੇ ਨਾਲ ਹੀ ਉਹ ਉਹਦਾ ਕਤਲ ਕਰਤਾ ਜੀ।
ਅ, ਸਰ, ਕਿਹਾ ਜਾ ਰਿਹਾ ਕਿ
ਸਰ, ਕਾਰਨ ਕੀ ਰਿਹਾ ਸਰ ਘਟਨਾ ਦਾ?
ਕਾਰਨ ਇਹਨਾਂ ਦਾ ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ, ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ, ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਦੇ ਵਿੱਚ।
ਕੁੜੀ ਵੀ ਆਇਡੈਂਟੀਫਾਈ ਹੋ ਗਈ ਸਰ?
ਨਹੀਂ, ਉਹ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਕੁੜੀ ਕੱਲ ਬਾਈਟ ਦੇ ਰਹੀ ਸੀ।
ਸਰ, ਇਨਵੋਲਵ ਇਨਵੋਲਵ ਕੀਤਾ ਕਿ
ਸਾਡੇ ਕੋਲੇ ਆਫੀਸ਼ੀਅਲੀ ਜਿਹੜਾ ਨਾ ਜੀ ਇਨਵੈਸਟੀਗੇਸ਼ਨ ਜਦੋਂ ਤੱਕ ਕੋਈ ਜੁਆਇਨ ਨਹੀਂ ਕਰੂਗਾ ਤਾਂ ਉਦੋਂ ਤੱਕ ਅਸੀਂ ਉਹਦੇ ਤੇ ਕੋਈ ਕਮੈਂਟ ਨਹੀਂ ਕਰਾਂਗੇ। ਬੜਾ ਪ੍ਰੀਮੈਚੁਰ ਸਟੇਜ ਹੈ।
ਸਰ, ਨਾਲ ਕਿਹਾ ਜਾ ਰਿਹਾ ਸੀ ਕਿ ਤੇਜ਼ਧਾਰ ਹਥਿਆਰ ਦਾ ਵੀ ਇਸਤੇਮਾਲ ਇਸ ਇਸ ਦੌਰਾਨ ਕ- ਕੀਤਾ ਗਿਆ ਇਹ ਹਥਿਆਰ।
ਪੋਸਟਮਾਰਟਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ। ਹਾਲੇ ਅਕਿਊਜ਼ ਦੀ ਰਿਮਾਂਡ ਲੈ ਰਹੇ ਹਾਂ, ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ ਕਰ ਦਾਂਗੇ।
ਇਹ ਵਾਰਦਾਤ ਸਰ ਕਦੋਂ ਹੋਈ ਸੀ, ਕਿੰਨੇ ਕੁ ਵਜੇ ਹੋਈ?
ਇਹ ਜੀ ਸ਼ਰਾਬ ਪੀ ਕੇ ਲੇਟ ਆਵਰ ਲੜ ਪਏ ਜੀ ਇਹ ਅਠਾਰਾਂ ਉੱਨੀ ਦੀ ਦਰਮਿਆਨੀ ਰਾਤ ਲਾ ਲਓ, ਅਰਲੀ ਮਾਰਨਿੰਗ ਉੱਨੀ ਨੂੰ।
ਜੀ।
ਹਾਂਜੀ, ਤੇ ਉੱਨੀ ਨੂੰ।
ਇਸ ਝਗੜੇ ਦੇ ਦੌਰਾਨ ਕੋਈ ਹੋਰ ਵੀ ਸ਼ਾਮਿਲ ਸੀ?
ਨਹੀਂ, as on as of now ਤਾਂ ਇਹੀ ਇੱਕ ਜਿਹੜਾ ਹੈਗਾ ਬੰਦਾ ਇਨਵੋਲਵ ਹੈ ਜੀ।
ਉਹਦੇ ਪਰਿਵਾਰਿਕ ਮੈਂਬਰ ਕਹਿੰਦੇ ਨੇ ਸਰ ਕੋਈ ਬੰਦੇ ਹੋਰ ਵੀ ਨਾਲ ਹੈਗੇ ਸੀ।
ਬੜਾ ਪ੍ਰੀਮੈਚੁਰ ਸਟੇਜ ਹੈ ਜੀ, ਇਹਦੇ ਤੇ ਇੰਨੀ ਛੇਤੀ ਕਮੈਂਟ ਨਹੀਂ ਕੀਤਾ ਜਾ ਸਕਦਾ। ਇਨਵੈਸਟੀਗੇਸ਼ਨ ਜਾਰੀ ਹੈ, ਰਿਮਾਂਡ ਦੇ ਵਿੱਚ ਜੋ ਕੋਈ ਗੱਲ ਸਾਹਮਣੇ ਆਊਗੀ ਤਾਂ ਅਸੀਂ ਹਰ ਪਹਿਲੂ ਤੋਂ ਜਾਂਚ ਨੂੰ ਅੱਗੇ ਵਧਾਵਾਂਗੇ।
ਸਰ, ਇਹਨੂੰ ਲੈ ਕੇ ਕਿਵੇਂ ਗਿਆ ਸੀਗਾ ਭਰਾ? ਕਿੱਥੋਂ ਅ, ਇਹਨੂੰ ਬੁਲਾ ਕੇ ਲੈ ਗਿਆ ਸੀਗਾ? ਕੀ ਇਕੱਠੇ ਹੀ ਦਾਰੂ ਪੀਤੀ ਸੀ?
ਇਹ ਤਾਂ ਆਪਦੇ ਜਿੱਥੇ ਰਹਿੰਦੇ ਸੀਗੇ ਜੀ, ਉੱਥੇ ਆਪਦੇ ਏਰੀਏ 'ਚ ਹੀ ਸੀਗੇ। ਇਹ ਇਹ ਹੈਗੇ ਨੇ ਭੈਰੋ ਭੈਰੋ ਬਸਤੀ ਹੈ ਜੀ।
ਭੈਰੋ ਬਸ।
ਅੱਛਾ।
ਇਹ ਫਿਰ ਟ੍ਰੇਨ ਤੇ ਜਿਹੜੀ ਰਵਾੜੀ ਐਕਸਪ੍ਰੈਸ ਹੈ ਉਹਦੇ ਤੇ ਚੜ੍ਹ ਕੇ ਇਹ ਐਸਕੇਪ ਹੀ ਐਸਕੇਪ ਹੋ ਕੇ ਕਰ ਗਿਆ ਸੀ ਇੱਥੋਂ, ਹੀ ਐਸਕੇਪ ਫਰੋਮ ਫਾਜ਼ਿਲਕਾ। ਫਿਰ ਇਹਨੂੰ ਜਿਹੜਾ ਪੁਲਿਸ ਨੇ।